ਪੈਸੇ ਚੋਰੀ ਹੋ ਚੁੱਕੇ ਨੇ ਫਿਰ ਤੋਂ। Hey guys, welcome back to channel Aman Cheema vlogs. ਤੁਹਾਡਾ ਸਵਾਗਤ, ਤੁਹਾਡੀ ਪਿਆਰ, ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਆ। ਤੇ ਦੋਸਤੋ, ਅੱਜ ਆਪਣੀ ਸ਼ੁਰੂਆਤ ਹੋ ਰਹੀ ਹੈ ਰੀਤੇ ਦੇ ਥੱਪੜ ਮਾਰਨ ਤੋਂ। ਗਾਇਸ, ਅੱਜ ਸਾਡੇ ਭਾਈ ਨਹੀਂ ਮੇਰਾ ਬਹੁਤਾ ਮੈਂ। ਤਾਂ ਦੋਸਤੋ, ਇੱਥੇ ਸਾਡਾ ਜੱਸੂ ਤੇ ਗੁਰੀ ਖੇਡਣ ਲੱਗੇ ਹੋਏ ਦੋਨੇ। ਔਰ ਚੱਕ ਥੱਪੜ।
ਥੱਪੜ ਬਹੁਤ ਜ਼ੋਰ ਜ਼ੋਰ ਦੀ ਮਾਰਦਾ ਵਾ ਇਹ।
ਗੁਰੀ ਕਲੈਪਿੰਗ ਕਰ ਦੇ, ਗੁਰੀ ਕਲੈਪਿੰਗ ਕਰ ਦੋ।
ਗਿੱਧਾ ਪਾ ਦੋ, ਗਿੱਧਾ ਪਾ ਦੋ।
ਗਿੱਧਾ ਪਾਓ ਕੁੜੀਓ ਸਾਡੇ ਗੁਰੀ ਦਾ ਵੇ। ਪਾ ਦੇ ਗਿੱਧਾ।
ਸਾਡੇ ਮੁੰਡੇ ਦਾ
ਉਹ ਵਿਚਾਰਾ ਦੇਖ ਰਿਹਾ ਕਿਵੇਂ ਕਰਦੇ ਬਿੰਗਿਆ
ਝਾਕਦਾ ਕਿਵੇਂ ਆ
ਮੇਰੇ ਲਈ ਵੇਖਦਾ ਉਹ ਮੇਰੇ ਲਈ।
ਜਿਹਾ।
ਦੇ।
ਅਮਰ, ਤੁਸੀਂ ਕਿਹਾ ਗਿੱਧਾ ਪਾਏ ਤੁਸੀਂ
ਗੁਰੀ ਗਿੱਧਾ ਪਾ ਦੇ, ਗਿੱਧਾ ਪਾ ਦੋ ਤਾਂ ਗਿੱਧਾ ਪਾ ਦੇ।
ਨਹੀਂ ਬਣਾਉਂਦਾ। ਚੱਲ
ਆਈ ਪਾ ਦੇ, ਬੇਇੱਜ਼ਤੀ ਕਰਾਈ ਜਾਂਦਾ, ਬਾਸੀਆਂ ਮਾਰੀ ਜਾਂਦਾ।
ਸਸਤੇ ਦਾ ਘਰ।
ਉਹ
ਹੁਣੇ ਸੱਤੋਂ ਉੱਠ ਕੇ ਦੁੱਧੂ ਵੀ ਮੈਂ ਚੱਕ ਲਿਆ ਇਹਨੂੰ ਦੇ ਦੁੱਧੂ ਵਾਲ ਦੇਖਣ ਲੱਗੇ ਤੇ ਉੱਤੇ
ਆ ਲੈ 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 ਲੈ।
ਗਏ। ਤੇ ਉਧਰ ਵੀਰਾ ਸਾਡਾ ਪਰਨਾ ਬੰਨ ਰਿਹਾ। ਅੱਜ ਬੰਨੇ ਬੰਨਣ ਲੱਗਾ ਕੁਲਫੀ ਸੰਤਰੇ ਵਾਲੀ ਸੰਤਰੀ।
ਛੱਲੀ ਇਹਦਾ ਨਾਮ ਛੱਲੀ। ਆਏ ਇੱਧਰ ਦੇਖੀ,
ਪੱਗ ਬੰਦ ਵਿੱਚ ਫੜ ਕੇ ਲੜ ਗਏ ਥੱਲੇ।
ਤੇ ਕਿਉਂ ਫਿਰ ਤੂੰ ਹਟਦਾ ਨਹੀਂ ਕਿ ਪੰਗੇ ਲੈਣਾ?
ਉਧਰ ਇੱਕ ਨੂੰ ਟੱਕਰ ਮਾਰ ਦੇ, ਉਧਰ ਇੱਕ ਟੱਕਰ ਮਾਰ ਦੇ, ਟੱਕਰ ਮਾਰ, ਟੱਕਰ ਮਾਰ।
ਕਰੇ ਟੱਕਰ।
ਰੋਟੀਆਂ ਖਾਓ।
ਮੈਂ ਤਾਂ ਦਿਨ ਟੱਕਰ ਮਾਰ ਲੈ, ਦਿਨ ਟੱਕਰ।
ਉਹਦੇ ਲੋਕ ਬਾਹਰ।
ਤਾਂ ਦੋਸਤੋ, ਸਾਡੇ ਪ੍ਰਿਯ ਮਾਮੀ ਜੀ ਚੱਲੇ ਨੇ ਘਰ ਨੂੰ।
ਬਾਏ।
ਮਾਮੀ ਜੀ ਰਹਿ ਪਏ ਪੰਜ ਛੇ ਦਿਨ।
ਮਾਮੀ, ਸਾਡਾ ਜੀ ਨਹੀਂ ਲੱਗਣਾ।
ਮੈਨੂੰ
ਲੱਗਣਾ ਮੇਰੇ ਚੁਗਲੀ ਪਾਰਟਨਰ ਚੱਲਾ।
ਝੂਲੇ ਪਾੜਨਾ ਦੇਖੀ।
ਤੁਹਾਨੂੰ ਕੀ ਪਤਾ ਬੜੀ ਚੁਗਲੀਆਂ ਕੀਤੀਆਂ।
ਚਲ, ਬੜੀ ਚੁਗਲੀਆਂ ਕੀਤੀਆਂ ਆਪਾਂ ਨਾ, ਸਾਰੇ ਦੀ ਚੁਗਲੀਆਂ ਚੁਗਲੀਆਂ ਕਰ ਛੱਡੀਆਂ, ਹੋਰ ਕੁਛ ਨਹੀਂ ਕੀਤਾ ਆਪਾਂ।
ਹੋਰ
ਹਾਏ,
ਤੁਹਾਨੂੰ ਪਤਾ ਹੀ ਨਹੀਂ ਲੱਗਿਆ ਕਿਸੇ ਨੂੰ।
ਇਹਨੂੰ ਮਾਰਨਾ ਆ।
ਪਾਪੀ ਲੋਕ ਨਹੀਂ, ਪਾਪੀ ਲੋਕ।
ਮੈਨੂੰ ਆਪਣੀ ਸਾਰੀਆਂ ਸੀਕ੍ਰੇਟ ਗੱਲਾਂ ਦੱਸਤੀਆਂ ਹਨਾ ਮਾਮੀ?
ਹੋਰ ਸਾਡਾ ਤੇ ਵਧੀਆ ਕੀਤਾ।
ਇਹਦੇ ਵਾਲ ਪੱਟੇ ਰੀਤ ਦੇ।
ਦੱਸਣੀਆਂ ਵੀ ਚਾਹੀਦੀਆਂ ਨੇ।
ਹੋਰ।
ਮ- ਮਨਿੰਦਰ, ਤੈਨੂੰ ਨਾ ਪੈ ਜਾ, ਤੈਨੂੰ ਨਾ ਪੈ ਜਾ,
ਮਾਮੀ, ਕਿਸੇ ਨੂੰ ਤਾਂ ਪਤਾ ਹੋਣਾ ਚਾਹੀਦਾ ਦਿਲ ਦੀਆਂ ਗੱਲਾਂ।
ਹਾਂ, ਇਹ ਤੇ ਹੈ ਪੁੱਤਰ।
ਐਵੇਂ ਦਿਲ 'ਚ ਗੋਲੇ ਬਣਾਉਣ ਦਾ ਤਾਂ ਕੋਈ ਫਾਇਦਾ ਨਹੀਂ।
ਚੱਲ ਸੋ ਜਾਓ।
ਨਾ ਨਾ, ਫਾਇਦਾ ਹੀ ਨਹੀਂ ਕੋਈ।
ਦੇਖੀ ਦੇਖੀ ਹੁੰਦਾ ਖੜਾ, ਦੇਖੀ ਹੁੰਦਾ ਖੜਾ। ਇਹ ਇਹ ਆਓ ਦੇਖ ਇੱਧਰ।
ਆਹ ਕਿਹੜਾ ਹੋ ਗਿਆ?
ਉਹ ਸਾਲਿਆ, ਤੂੰ ਕਦੋਂ ਆਇਆ? ਮੈਂ ਤਾਂ ਦੇਖਿਆ ਹੀ ਨਹੀਂ।
ਆ ਤੇ ਨਾ ਡੱਪ ਸਾਰਾ ਗਿੱਲਾ ਹੋਇਆ ਪਿਆ ਆ ਵੇਖ।
ਡੈਪਰ ਗਿੱਲਾ ਕਿ ਇਹ ਗਿੱਲਾ?
ਡੱਪ ਸਾਰਾ।
ਇਹ ਗਿੱਲਾ ਮਾਮੀ।
ਮਾਂ ਆ ਵੇਖ, ਕੀ ਹੈ? ਠੰਡਾ ਠੰਡਾ ਲੱਗਦਾ।
ਨਹੀਂ, ਠੰਡਾ ਠੰਡਾ ਮੰਮੀ ਵਾ।
ਆਹੋ। ਓਏ, ਆ ਮੈਨੂੰ ਅੱਜ ਰਾਤ ਵੀ ਗਿੱਲਾ ਗਿੱਲਾ
ਡਾਈਪਰ ਤਾਂ ਚੇਂਜ ਕਰਿਆ ਹੋਣਾ ਸਵੇਰੇ ਹਜੇ।
ਮੈਨੂੰ ਵੀ ਲੱਗਿਆ ਜਦੋਂ ਮੈਂ ਚੱਕਿਆ ਸੀ ਨਾ ਮੈਨੂੰ।
ਆ ਹੈਗਾ ਪਰ।
ਉਹ ਮੇਰੇ ਹੱਥ ਤੇ ਗਿੱਲੇ ਦਾ ਲੱਗ ਜਾਣਾ ਇਹਨੂੰ।
ਅੱਛਾ ਅੱਛਾ, ਬਸ ਠੀਕ ਹੈ ਫਿਰ।
ਆਹੋ।
ਆ ਰੀਤ ਭਾਂਡੇ ਧੋ ਕੇ ਗਈ ਹੈ ਗਿੱਲੇ।
ਗਾਇਸ, ਸਾਡਾ ਮੋਟਾ ਬਾਈ ਦੇਖੋ ਬਲੈਕ ਚ ਫਿਰਦਾ।
ਆ ਦੇਖੋ ਇੱਧਰ ਕਰਦਾ ਕੀ ਮੰਮੀ, ਉਹਦਾ ਢਿੱਡ ਤੇ ਦੱਸ।
ਕੱਪੜੇ ਹੈ ਨਹੀਂ ਇਹਦੇ ਕੋ, ਹੈ ਨਹੀਂ ਕੱਪੜੇ ਤੇਰੇ ਕੋ ਮੋਟਿਆ ਜੀ ਆ। ਕਦੇ ਤੂੰ ਬਲੈਨ ਸੁਣਨਾ, ਕਦੇ ਕਸ਼ਹਿਰੇ ਚ ਜੁਗੜੀ ਚ ਕੱਪੜੇ ਤਾਂ ਮੈਂ ਪਾਏ ਪਾਈ ਫਿਰਦਾ ਹੁੰਦਾ।
ਦੇਖੀ ਜੱਸੂ ਨੇ ਇੱਥੇ ਪਾ ਦੀ ਫੋਨ।
ਇਹਦੇ ਕੋਲ ਤਾਂ ਆਪ ਹੈ ਨੀ ਮਾਮੀ, ਇਹਨੂੰ ਕਿਹੜਾ ਮੈਂ ਲੈ ਕੇ ਦਿੰਨੀ ਆ।
ਆ ਦੇ
ਆ ਦੀਦੀ ਫੋਨ ਦੇਖਣ ਲੱਗੀ,
ਨਹੀਂ ਨਹੀਂ, ਲੋੜ ਹੀ ਨਹੀਂ।
ਮੈਨੂੰ ਲੈ ਕੇ ਨਹੀਂ ਦਿੰਦੇ।
ਨਾ ਨਾ, ਠੀਕ ਹੈ, ਫਾਇਦਾ ਕੀ?
ਆ ਦੀਦੀ ਫੋਨ ਦੇਖਣ ਲੱਗੀ ਤੇ ਪੈ ਦੀਦੀ ਨਾਲ ਆ ਦੀਦੀ ਫੋਨ ਦੇਖਣ ਲੱਗੀ।
ਮਾਮੀ, ਜੇ ਇਹਨੂੰ ਕੱਪੜੇ ਲੈਂਦਾ, ਇਹਨੇ ਪਾਉਣੇ ਥੋੜੀ ਆ, ਲੈ ਜਾਂਦੇ ਚੱਕ ਕੇ ਘਰੋਂ।
ਨਾ ਨਾ, ਲੋੜ ਹੀ ਨਹੀਂ ਹੈਗੀ ਲੈ ਕੇ ਦੇ।
ਫਿਰ ਮੈਂ ਕਹਿੰਦੀ ਜਿਹੜੇ ਤੇਰੇ ਪਾਉਂਦੇ ਉਹਨਾਂ ਦੇ ਤੂੰ ਪਾ ਲਿਆ ਕਰ।
ਮਾਮੀ ਦੇਖੋ,
ਆ
ਮਾਮੀ ਦੇਖੋ, ਜਦੋਂ ਮੈਂ ਚੱਕ ਕੇ ਦੇਣਾ ਫਿਰ ਮੈਂ ਲੈ ਕੇ ਦੇਣੇ ਵੀ ਪੈਣੇ ਹੁੰਦੇ।
ਦੇਣੇ ਬੰਦ।
ਫਿਰ ਤਾਂ ਹੀ ਪਏ ਲੈ ਕੇ ਦੇਣੇ ਬੰਦ ਕਰਤੇ ਮਾਮੀ।
ਹੋਰ
ਨਾ ਰੂ ਬਾਂਸ ਨਾ ਵੱਜੂ ਬੰਸੀ।
ਠੀਕ ਹੈ,
ਬਸ ਮੈਂ ਕੱਲੇ ਕਾਲੂ ਦੇ ਕੱਪੜੇ ਚੇਂਜ ਕਰਦਾ ਕਾਲੂ ਨੇ।
ਦੇਖ ਇੱਧਰ ਮੇਰਾ ਹੱਥ ਦੇਖ ਇੱਧਰ ਕੀ ਕਰਦਾ ਪਿਆ ਵਾ।
ਮਾਮੀ ਮਾਮੀ ਜਦੋਂ ਕਾਲੂ ਹੁੰਦਾ ਸੀ ਨਾ, ਕਾਲੂ ਦੇ ਕੱਪੜੇ ਇੱਥੇ ਹੁੰਦੇ, ਮੇਰੇ ਕੱਪੜੇ ਕਾਲੂ ਘਰੇ।
ਚਲ ਵਧੀਆ।
ਉਹਨੇ ਪਤਾ ਕੀ ਕਰਨਾ, ਜੈਕਟਾਂ ਰੋਜ਼ ਲਾ ਲਾ ਕੇ ਇੱਥੇ ਰੱਖ ਦੇਣੀ।
ਹੂੰ
ਮੈਂ ਤਾਂ ਹੁੰਦੀ ਹੁੰਦੀ ਸੀ ਰੋਜ਼ ਜਾਗਟ ਦੀਆਂ।
ਓਏ ਬਸ ਤੁਸੀਂ ਵਿਚਾਰ ਨੂੰ ਫੇਰ ਜੈਕਟਾਂ ਪਿੱਛੇ ਫੜ ਲਿਆ।
ਅਸੀਂ ਉਹਨੂੰ ਕਹਿਣਾ ਹੁੰਦਾ ਮੈਂ ਸਰਫ ਲਿਆ ਦੇ।
ਬੜਾ ਚੜਾਉਂਦੇ ਸੀ ਮਾਮੇ ਨੂੰ, ਬੜਾ ਚੜਾਇਆ ਇਹਨਾਂ ਨੇ, ਵਿਚਾਰਾ ਕੱਪੜੇ ਲਾਉਣੋਂ ਹਟ ਗਿਆ ਇੱਥੇ।
ਦੱਸ
ਉਹ ਲੁਕ ਜਾ।
ਹੋਰ ਉਹਨੇ ਜਿਹੜੀ ਜੈਕਟ ਧੋਣ ਵਾਲੀ ਹੋਣੀ ਇੱਥੇ ਲਾ ਜਾਣੀ, ਨਵੀਂ ਪਾ ਜਾਣੀ, ਧੋਤੀ ਹੋਈ ਪਾ ਜਾਣੀ।
ਦੱਸ। ਹੂੰ
ਫਿਰ ਮਾਮੀ ਦੇਖ
ਮੈਂ ਇੱਕ ਦਿਨ ਕਿਹਾ, ਮੈਂ ਕਿਹਾ ਹੁਣ ਐਂ ਕਰੀ, ਕੱਲ ਨੂੰ ਕਿਲੋ ਸਰਫ ਤੇ ਕਿਲੋ ਖੰਡ ਤੇ ਅੱਧਾ ਬਿੱਲ ਦੁੱਧ ਦਾ ਦੇ ਕੇ ਜਾਣਾ।
ਆ ਠੀਕ ਆ।
ਇੱਧਰ ਦਿਖਾ ਛੱਲੀ ਵੀਰੇ, ਰੁਕ ਜਾ ਦਿਖਾਣਾ।
ਉੱਧਰ ਜਾਣਾ, ਇੱਧਰ ਆ ਜਾਣਾ।
ਹੁਣੀ ਦਿਖਾ।
ਚੱਲ ਜੀ ਚਾਹ ਬਣਾ ਲਾ
ਓਏ ਹੋਏ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ।
ਮਿੰਟ ਮਿੰਟ
ਤੇ ਤੂੰ ਹੱਥ ਧੋ ਤੇ ਰੋਟੀ ਦੇ ਨਾ।
ਆ ਮੰਮੀ
ਓਏ ਚੋਬਰਾ,
ਚੱਲ ਚੱਲ, ਫੇੜ ਨਾ ਖਾਲੀ ਡਰਾਤਾ ਮੈਨੂੰ।
ਇਹਨੂੰ ਫੜਾ
ਓਏ ਮੇਰੇ ਤੇ ਗੱਗੂ ਲੈ ਓਏ ਚੋਬਰਾ ਯਾਰ ਪਤਾ ਨੀ।
ਆ ਦੋ ਆ ਮੇਰਾ ਆ ਕੜਾ ਆ ਕੜਾ ਲੈ ਆ ਲੈ
ਮੇਰੇ ਤੇ ਜੋਗਰਾ ਜਾ ਜਾਂਦਾ ਕਰ।
ਓਏ ਮਾਂ ਦਿਆ ਮੱਖਣਾ,
ਗੁਰਵੀਰ ਲੈ
ਓਏ ਹਾਏ ਤੇਰੀ ਸੰਤਰੀ ਪੱਗ, ਕੁੜੀਆਂ ਨੇ ਫਿਦਾ ਹੋ ਜਾਣਾ ਤੇਰੇ ਤੇ, ਨਾ ਇੰਨੀ ਸੋਹਣੀ ਪੱਗ ਬੰਨਿਆ ਕਰ।
ਮਾਂ ਦਾ
ਮਨਿੰਦਰ ਤੂੰ ਬਸ ਕਰਿਆ ਕਰ। ਜੇ ਮੁੰਡਾ ਵਿਗੜ ਗਿਆ ਨਾ, ਸਾਰਾ ਤੋਂ ਵੱਡਾ ਲਾਂਭਾ ਤੁਹਾਨੂੰ ਆਉਣਾ।
ਗਾਇ ਮੈਨੂੰ ਆਣਾ।
ਵਿਗੜਨਾ ਹੀ ਉਹਦਾ ਟਾਈਮ ਹੈ ਵਿਗੜਨ ਦਾ ਹੁਣ।
ਹਾਂ, ਵਿਗੜਨ ਦਾ ਟਾਈਮ ਆ, ਕਹਿ ਜਵਾਨੀ ਫੁੱਟੀ ਹੈ ਨਵੀਂ ਨਵੀਂ, ਕਹਿ ਮੈਂ ਤਾਂ ਕਰੂੰਗਾ।
ਹਾਂ,
ਕਰੂੰਗਾ ਕੀ ਕਰੂੰਗਾ? ਕਰੂੰਗਾ ਦਾ ਕੀ ਮਤਲਬ ਕਰੂੰਗਾ?
ਸਹੇਲੀ ਬਣਾਊਗਾ ਅਗਲਾ, ਐਡਾ ਵੱਡਾ ਹੋ ਗਿਆ, ਤੁਹਾਡੇ ਤੋਂ ਪੁੱਛ ਕੇ ਬਣਾਣੀ। ਦੇਖ ਲਓ ਤੁਹਾਡੇ ਟੱਬਰ 'ਚ ਹੈਗਾ ਕੋਈ ਐਡਾ ਬੰਦਾ?
ਕਿੱਦਾਂ ਬੰਦਾ ਮੇਰਾ ਪਾਪਾ
ਹੈਗਾ ਹੈਗਾ ਲਾਣੇ 'ਚ ਕੋਈ ਐਡਾ?
ਮੇਰਾ ਪਾਪਾ
ਸਹੇਲੀ ਸਹੇਲੀ ਨਹੀਂ ਨੇ ਬਣਾਉਣੀ, ਘਰ ਵਾਲੇ ਵੀ ਬਣਾਉਣੀ ਹੁਣ ਸਿੱਧੀ।
ਚੱਲ ਕੋਈ ਨਹੀਂ, ਦੱਸ ਦੇ ਜੇ ਹੈਗੀ ਆਪਾਂ ਬਣਾ ਲਾਂਗੇ ਵੀਰੇ।
ਮੇਰਾ ਪਾਪਾ।
ਵਧੀਆ ਜੀ ਬਣਾਈ।
ਓਏ ਤੇਰੀ ਸਹੇਲੀ ਹੈਗੀ ਆ?
ਵਧੀਆ ਹੁਣ ਉਹਨੇ ਕਹਿਣਾ ਆਪ ਬਣਾਉਣੀ ਹੈ।
ਕੰਜਰ ਕਹਿੰਦਾ ਤੇਰੀ ਚੱਲੀ ਹੈਗੀ।
ਤੇਰੀ ਸਹੇਲੀ ਤਾਂ ਚੱਲ, ਤੈਨੂੰ ਤਾਂ ਜਣੀ ਖਣੀ ਕੁੜੀ ਬੁੱਗੀ ਕਰ ਜਾਂਦੀ ਹੈ, ਤੇਰੇ ਤਾਂ ਸਹੇਲੀਆਂ ਸਹੇਲੀਆਂ ਨੇ।
ਹਾਏ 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 ਹਾਏ,
ਮੇਰੇ ਮੁੰਡੇ ਦਾ ਬਰਥਡੇ ਆ ਗਿਆ
ਓਏ ਆਹੋ ਜੱਚ ਬੰਦਿਆਂ ਵਾਲਾ ਕਾਕੂ ਦਾ।
ਕੱਲ ਵੀਰੇ ਦਾ ਬਰਥਡੇ ਗੁਰਵੀਰ, ਹੈਪੀ ਬਰਥਡੇ ਕਰ ਦੋ।
ਸਾਨੂੰ ਵੱਡਾ
ਕੱਲ ਨੂੰ ਮਨਿੰਦਰ ਦਾ ਵਾ,
ਹੈਪੀ ਬਰਥਡੇ, ਹੈਪੀ ਬਰਥਡੇ ਕਰ ਦੋ।
ਇਹਦਾ ਕਦੋਂ ਆ?
ਸਤਾਰਾਂ ਨੂੰ ਉਹਦਾ ਗਿਆਰਾਂ ਨੂੰ, ਇਹਦਾ ਸਤਾਰਾਂ ਨੂੰ।
ਇਹਦਾ ਸਤਾਰਾਂ ਤਰੀਕ ਨੂੰ।
ਇਹਨੂੰ ਕੋਈ ਫਰਕ ਨਹੀਂ ਪੈਂਦਾ ਇਹਨੂੰ। ਇਹ ਵੀ ਪਕਾਇਆ ਹੋਇਆ ਵੀ ਮੰਮੀ ਨੇ ਕੁੱਟ ਕੁੱਟ ਕੇ।
ਇਹ ਕੋਈ ਨਹੀਂ ਫਰਕ ਪੈਂਦਾ, ਕੋਈ ਫਰਕ ਨਹੀਂ ਪੈਂਦਾ ਕਾਕੇ ਨੂੰ। ਆ ਲੈ ਤਾੜੀ ਮਾਰ।
ਮੈਂ ਤਾਂ ਪਿਆਰ ਹੀ ਕੁੱਟ ਕੇ ਆਉਂਦਾ ਵਾ।
ਚੱਲ ਹੈਪੀ ਬਰਥਡੇ ਕਰ ਦੋ।
ਢਾ ਕਰਕੇ ਢਾ ਮੇਰੀ ਬੁੱਗੀ।
ਮੰਮੀ ਇੱਕ ਸਾਲ ਦਾ ਇਹਨਾਂ ਨਾ ਇਹਨੇ ਸਾਰਾ ਪਿਆ ਹੁੰਦਾ।
ਆਏ ਮਾਮੀ ਆ ਦੇ ਪਹਿਲਾਂ ਇਹ
ਆ ਆ
ਆਹੋ ਓਏ
ਦੇਖਿਓ ਲੱਗਦਾ ਹੈ।
ਇਹਦਾ ਪਿਆਰ ਨਾ ਮੱਲੋ ਮੱਲੀ ਆਉਂਦਾ ਵਾ।
ਆਹੋ।
ਆ ਫੜਾ ਰੋਟੀ ਉਹਦੇ ਤੋਂ।
ਤਾਂ ਚਲੋ ਦੋਸਤੋ, ਤੁਹਾਨੂੰ ਬਾਅਦ ਚੋਂ ਮਿਲਦੇ ਆ। ਦੋਸਤੋ ਹੁਣੇ ਹੁਣੇ ਸਾਰੇ ਜਣੇ ਉੱਧਰ ਚਲੇ ਗਏ ਨੇ, ਮੈਂ ਤੇ ਮੈਂ ਬੈਠੇ ਤਾਂ ਗਾਇਸ ਪੈਸੇ ਚੋਰੀ ਹੋ ਚੁੱਕੇ ਨੇ ਫਿਰ ਤੋਂ। ਅੱਜ ਇੱਧਰ ਕੁੰਡੀ ਲੱਗ ਗਈ ਕਿਸੇ ਨੇ ਲਾ ਲਈ। ਦੋ ਹਜ਼ਾਰ ਰੁਪਇਆ ਦੋ ਹਜ਼ਾਰ ਰੁਪਇਆ ਕੱਢ ਲਿਆ,
ਪੰਜ ਸੌ ਰੁਪਏ ਕੱਢਿਆ। ਕੌਣ ਹੋ ਸਕਦਾ ਯਾਰ?
ਕੀ ਪਤਾ
ਆਹ ਚਾਰ ਸੌ ਰੁਪਏ ਆ ਵੀ ਪਿਆ ਵਾ ਜੀ, ਆ ਦਸ ਰੁਪਏ ਪਏ ਨੇ
ਦੋ ਹਜ਼ਾਰ ਰੁਪਏ ਕੱਢ ਕੇ ਲੈ ਗਏ ਨੇ ਇਹਨਾਂ ਦੇ ਵਿੱਚੋਂ। ਗਾਇਸ ਦੋ ਹਜ਼ਾਰ ਰੁਪਏ ਗਾਇਬ ਹੋ ਗਿਆ ਪਰਸ ਚੋਂ। ਚਲ ਆਪੇ ਨਿਕਲਣਗੇ ਹੁਣ ਜਿਹੜਾ ਲੈ ਕੇ ਗਿਆ ਵਾ।
ਯਾਰ। ਐਂ ਕਿਵੇਂ ਮਨਿੰਦਰ ਕੋਈ ਘਰੋਂ ਚੀਜ਼ ਲੈ ਜਾਂਦਾ? ਕਿਹਦੇ ਫੋਨ?
ਹੈਲੋ ਹੈਲੋ, ਓ ਯਾਰ ਆਉਣੀ ਆ। ਮੇਰੇ ਪਰਸ ਵਿੱਚ ਪੰਜ ਸੌ ਰੁਪਏ ਕੱਢਿਆ ਤੂੰ?
ਗਾਇਸ, ਚਲੋ ਹੁਣ ਬਾਅਦ ਚੋਂ ਮਿਲਦੇ ਹਾਂ, ਠੀਕ ਹੈ।
ਤਾਂ ਗਾਇਸ, ਆਪਾਂ ਨੂੰ ਪੈਸੇ ਤਾਂ ਮਿਲੇ ਨਹੀਂ ਗਏ ਤੇ ਦੇਖੋ ਹੁਣ ਕਿਹੜਾ ਵਾ ਚੋਰ। ਕੋਈ ਨਹੀਂ, ਚੋਰ ਨੂੰ ਤਾਂ ਫੜ ਕੇ ਰਵਾਂਗੇ। ਚਲੋ ਕੋਈ ਨਹੀਂ।
ਫੜਾਂਗੇ ਕਿੱਥੋਂ? ਐ ਕਰਦੇ ਸਾਲੇ ਜੋ ਉਹ ਕਰਿਆ ਹੁੰਦਾ ਵਾ, ਰੱਖਿਆ ਹੀ ਪਿਆ ਫੜ ਲੈਣਾ।
ਤੇ ਹੁਣ ਆਪਣੀ ਮਾਮੀ ਜੀ ਜਾ ਰਹੇ ਨੇ। ਮਾਮੀ ਜੀ, ਕੀ ਕਹਿਣਾ ਚਾਹੋਗੇ?
ਅਸੀਂ ਜਾ ਰਹੇ ਹਾਂ ਆਪਣੇ ਬੱਚੇ ਨੂੰ ਛੱਡ ਕੇ ਆਪਣੇ ਘਰ।
ਸਾਡਾ ਦਿਲ ਨਹੀਂ ਲੱਗਣਾ, ਰਹਿ ਪੋ।
ਦਿਲ ਨਹੀਂ ਲੱਗਣਾ, ਦਿਲ ਤੇ ਲਾਣਾ ਪੈਣਾ ਪੁੱਤ ਸਾਨੂੰ।
ਆ ਦੇਖੀ ਬੰਦਾ ਥੱਲੇ ਬੈਠਾ ਲੈ। ਹਾਏ ਹਾਏ, ਚੇਤੇ ਆਉਂਦੇ ਆ ਸੀਨ ਨਾ।
ਇਸ ਤਰ੍ਹਾਂ ਹੀ ਬਸ।
ਹਾਏ,
ਇਸ ਤਰ੍ਹਾਂ ਹੀ ਮੁੱਕੇ ਨਹੀਂ ਵੇਖੇ ਹੋਣਗੇ ਥੱਲੇ ਬੈਠੇ ਹੋਏ।
ਆਏ ਕੁਛ ਕਰਦੇ ਹੋਣੇ ਆ ਨਾ ਥੱਲੇ ਬੈਠੇ।
ਤੇ ਨਾ ਨਾ
ਆਈਆਂ ਪਤਾ ਨੀ ਲੱਗਦਾ ਨਾ ਬੰਦੇ ਦਾ ਸੀ।
ਤੇ ਚਲੋ ਗਾਇਸ, ਹੁਣ ਆਪਾਂ ਮਾਮੀ ਹੋਰਾਂ ਨੂੰ ਛੱਡਣ ਜਾ ਰਹੇ ਹਾਂ ਤੇ ਤੁਹਾਨੂੰ ਫਿਰ ਆਪਾਂ ਘਰ ਜਾ ਕੇ ਮਿਲਦੇ। Bye bye.
ਦੋਸਤੋ, ਫਾਈਨਲੀ ਸਾਡੇ ਮਾਮੀ ਚੱਲ ਗਏ ਨੇ। ਮਾਮੀ ਜੀ, ਮਿਸ you.
ਘਰ ਸੁੰਨਾ ਸੁੰਨਾ ਹੋ ਗਿਆ।
ਗਾਇਸ, ਮੰਮਾ ਆ ਗਏ ਨੇ। ਮੰਮਾ ਨੂੰ ਮਾਮੀ ਜੀ ਆ ਗਏ, ਮਾਮੀ ਬੁਲਾਉਂਦੇ ਆਪਾਂ। ਚੱਲ ਗੱਡੀ ਕੱਢ ਕੱਢ ਗੱਡੀ।
ਉਹ ਗੱਡੀ ਪਤਾ ਨਹੀਂ ਕਿਉਂ ਲੋਡ ਬਹੁਤ ਲੈਂਦੀ ਹੈ ਯਾਰ। ਗੱਡੀ ਦਿਖਾਉਣ ਗਏ ਸੀਗੇ, ਮਿਸਤਰੀ ਨਹੀਂ ਮਿਲਿਆ ਕੋਈ।
ਹਾਂ, ਦੇਖੀ ਨੀ ਉਹਨਾਂ ਨੇ, ਦੇਖੀ ਨੀ। ਚਾਬੀ ਚੱਕ ਲਓ।
ਪਤਾ ਨਹੀਂ ਏਸੀ ਕਰਕੇ ਲੋਡ ਲੈਂਦੀ ਹੈ।
ਪਤਾ ਨਹੀਂ ਦਿੱਤਾ ਕਿੱਥੇ ਚਲੇ ਗਿਆ। ਟਾਈਮ ਕਿੰਨਾ ਹੋ ਗਿਆ? ਦੋ ਬਾਈ। ਲੋ।
ਪਾਣੀ ਦੇਈ ਮੈਨੂੰ।
ਹਾਂ ਵੀ ਜੱਸੂ ਭਰਾ, ਕੀ ਹਾਲ ਚਾਲ?
ਹੂੰ, ਵਧੀਆ।
ਜੀ ਲੱਗਦਾ ਮਾਮੀ ਵੀਰ?
ਨਾ।
ਮੇਰਾ ਵੀ ਨੀ ਲੱਗਦਾ ਪਿਆ। ਆ ਦੋਸਤੋ, ਮਾਮੀ ਮੇਰਾ ਜੀ ਨਹੀਂ ਲੱਗਦਾ ਪਿਆ ਵਾ। ਪਰ ਚਲੋ ਕੋਈ ਗੱਲ ਨਹੀਂ, ਜੀ ਤਾਂ ਲਾਉਣਾ ਹੀ ਪੈਂਦਾ ਹੁੰਦਾ। ਤੂੰ ਪੀਣਾ? ਤੈਨੂੰ ਕੀ ਹੋਇਆ?
ਕੋਈ ਨਹੀਂ।
ਕਿਵੇਂ ਬੈਠੀ ਜਿਵੇਂ ਮਹਾਰਾਜਾ ਬੈਠਾ ਹੁੰਦਾ ਹੋਵੇ। ਦੇਖਿਓ ਹੱਥ ਦੇਖੋ। ਸੋਹਣਾ ਵਾ ਨਹੀਂ ਨਾ ਤੈਨੂੰ?
ਨਹੀਂ,
ਹੂੰ।
ਪੈਰ ਦੁਖਦਾ ਵਾ।
ਹੂੰ
ਪੈਰ ਤੇ ਗਿਆ।
ਛੱਤ ਵੱਜੀ ਆ। ਦਵਾਈ ਲੈ ਲਾ, ਆਹ ਗੋਲੀ ਖਾ ਲਾ, ਐਂਟੀਬਾਇਓਟਿਕ ਖਾ ਲਾ।
ਤੇਰੇ ਛੱਤ ਤੇਰੇ ਛੱਟ ਕਿਵੇਂ ਵੱਜ ਗਈ? ਤੂੰ ਕਦੀ ਕਦੀ ਜੀਭ ਕਾਹਤੋਂ ਦੱਬ ਲੈਣੀ, ਬੋਲਣ ਲੱਗੀ? ਛੱਤ ਵੱਜ ਗਈ। ਕੀ ਵੱਜੀ ਆ?
ਛੱਤ।
ਛੱਤ ਛੱਤ
ਸੱਟ ਵੱਜੀ ਆ।
ਕੀ ਵੱਜੀ ਆ?
ਸੱਟ।
ਸੱਸੇ ਤੋਂ ਤੇ ਛੱਛੇ ਤੋਂ?
ਸੱਸੇ ਤੋਂ।
ਸੱਸੇ ਪੈਰ ਬਿੰਦੀ।
ਸੱਟ ਵੱਜੀ।
ਲੈ, ਮੈਂ ਤਾਂ ਸ਼ਾਹ ਬੋਲ ਗਿਆ।
ਚੱਲ ਫਿਰ।
ਸੱਸੇ ਪੈਰ ਬਿੰਦੀ, ਛੱਛੇ ਪੈਰ ਨਹੀਂ, ਸੱਸੇ ਸੱਸੇ ਪੈਰ ਬਿੰਦੀ। ਤੇ ਚਲੋ ਦੋਸਤੋ, ਤੁਹਾਨੂੰ ਆਪਾਂ ਰੁਕ ਕੇ ਮਿਲਦੇ ਹਾਂ, ਠੀਕ ਹੈ? ਰੈਸਟ ਕਰ। ਦੋਸਤੋ, ਸ਼ਾਮ ਦੇ ਛੇ ਵੱਜ ਗਏ ਨੇ ਤੇ ਮੰਮਾ ਨੂੰ ਗੁਰੀ ਠਾਣ ਆਇਆ ਵਾ। ਹਾਂਜੀ, ਹਾਏ ਹਾਏ, ਕਿੱਡਾ ਮੂੰਹ ਵੱਡਾ, ਸਬੂਤਾ ਨਾਰੀਅਲ ਪਾ ਦੂ ਕੋਈ।
ਇਹ ਮੈਂ ਸਾਲੇ।
ਛੇ ਵੀਹ ਹੋ ਗਏ।
ਹਾਂ, ਕਦੋਂ ਦੇ ਸੁੱਤੇ ਪਏ।
ਆ ਕੀ ਕਹਿੰਦਾ? ਆ ਕੀ ਕਹਿੰਦਾ ਵਾ ਤੁਹਾਨੂੰ?
ਮੈਂ ਤੇ ਲੜ ਵੀ ਪਈ।
ਗਾਇਸ, ਵੈਸੇ ਮੈਂ ਵੀਹ ਮਿੰਟ ਪਹਿਲਾਂ ਹੀ ਘਰੇ ਆਇਆ ਵਾਂ। ਮੈਂ ਉਧਰ ਸੀਗਾ ਸੁਲਤਾਨ ਨਾਲ ਤੇ ਸੁਲਤਾਨ ਕੇ ਵੱਲ।
ਤੂੰ ਕਿੱਥੇ ਸੀਗਾ?
ਹਾਂ, ਆਹ ਦੇਖੋ ਗਾਇਸ, ਚਿੱਟੇ ਜਹਾਜ਼ ਦਾ ਝੂਟਾ ਲੈ ਕੇ ਆਈ ਆ। ਦੋਸਤੋ, ਮੈਨੂੰ ਹੁਣੇ ਹੁਣੇ ਰਿਅਲਾਈਜ਼ ਹੋਇਆ ਕੱਲ ਮੇਰਾ ਬਰਥਡੇ ਆ, ਮੈਂ ਵੱਡਾ ਹੋਈ ਜਾਂਦਾ।
ਤੇ ਵੱਡਾ ਹੋਣਾ ਨਹੀਂ ਕਿਆ?
ਵੱਡੇ ਹੋ ਕੇ ਕੰਮ ਕਰਨਾ ਪੈਂਦਾ, ਮੈਂ ਨਹੀਂ ਕਰਦਾ।
ਅਸੀਂ ਵੀ ਤਾਂ ਕਰਦੇ ਹੀ ਆ।
ਹੁਣ ਤੁਸੀਂ ਬ- ਪਾਗਲ ਵੱਡੇ ਹੋ ਗਏ ਹੋ, ਮੈਂ ਨਹੀਂ ਹੋਣਾ, ਮੈਨੂੰ ਅਕਲ ਹੈਗੀ ਆ।
ਵੱਡੇ ਤਾਂ ਹੋਣਾ ਹੀ ਪੈਣਾ। ਮੇਰੀ ਮਿੱਟੀ ਹੈ ਜੀ। ਆ ਗੰਦ ਕੁੱਤਾ ਕੁੱਤਾ ਹੈ ਤਾਂ ਕੁੱਤਾ।
ਗਿਫਟ ਦੇਈ ਜਾਂਦਾ ਪਹਿਲਾਂ ਹੀ। ਤੂੰ ਮੈਨੂੰ ਕੱਲ ਗਿਫਟ ਦੇਂਗਾ?
ਹਾਂ।
ਕੀ ਕਿੱਡੀ ਕੀ ਚੀਜ਼ ਆ
ਸਰਪ੍ਰਾਈਜ਼ ਸਰਪ੍ਰਾਈਜ਼।
ਯਾਰ? ਏਡਾ ਕਿ ਕੀ ਆ? ਨਾਮ ਦੱਸ ਦੋ, ਤੁਹਾਨੂੰ ਮੇਰੀ ਸੌ।
ਆਪਾਂ ਬਰਥਡੇ ਕੱਲ ਨੂੰ ਮਨਾਉਣਾ?
ਪਤਾ ਨਹੀਂ।
ਗਾਇਸ, ਅਸੀਂ ਕੱਲ ਨੂੰ ਬਰਥਡੇ ਮਨਾਉਣਾ। ਅੱਛਾ, ਤੁਸੀਂ ਰਿਵਿਊ ਦਿਓ, ਅਸੀਂ ਮਨਾਈਏ ਕਿ ਨਾ ਮਨਾਈਏ।
ਨਾ ਮੰਮੀ, ਮੈਨੂੰ ਨਹੀਂ ਪਤਾ, ਪਹਿਲਾਂ ਗਿਫਟ ਦੱਸ ਕੀ ਆ।
ਵੈਸੇ ਸਾਡੇ ਘਰੇ ਡੈਥ ਹੋਈ ਹੈ ਤਾਂ ਸਾਰਿਆਂ ਨੂੰ ਹੀ ਪਤਾ ਵਾ, ਪਰ ਤੁਸੀਂ ਪਹਿਲਾਂ ਅੱਜ ਰਿਵਿਊ ਦਿਓ ਕਿ ਅਸੀਂ ਬਰਥਡੇ ਮਨਾਈਏ ਕਿ ਨਾ ਮਨਾਈਏ।
ਚਲੋ ਦੋਸਤੋ, ਚੱਲਦੇ ਹਾਂ ਹੁਣ ਆਪਾਂ ਉੱਧਰ ਥੋੜੀ ਦੇਰ ਤੱਕ। ਮੈਂ ਜਾਣਾ, ਤੁਸੀਂ ਹੈ ਜਾਣਾ ਉੱਧਰ?
ਹੈ ਰੋਟੀ ਰੋਟੀ ਖਾ ਕੇ ਚੱਲਦੇ ਆ, ਰੁਕ ਕੇ।
ਚਲੋ ਠੀਕ ਆ। ਦੋਸਤੋ, ਹੁਣ ਆਪਾਂ ਇੱਧਰਲੇ ਘਰੇ ਆ ਗਏ ਤੇ ਬੈਠੇ ਆ ਸਾਰੇ ਜਣੇ ਆ।
ਆਏ ਨਹੀਂ ਨਾ
ਜੱਸੂ ਬੈਠੀ ਆ, ਰੀਤ ਬੈਠੀ ਆ, ਮੰਮੀ ਬੈਠੀ ਆ।
ਚਲਾ ਲੈਂਦਾ। ਮੈਂ ਕਿਹਾ ਪਤਾ ਨੀ ਇਹਨੂੰ ਕੀ ਹੋ ਗਿਆ ਵਾ।
ਲੈ ਹੁਣ ਤੁਸੀਂ ਹੁਣ ਵਲੌਗ 'ਚ ਨਹੀਂ ਆਉਂਦੇ, ਫਿਰ ਤੁਹਾਨੂੰ ਪਤਾ ਲੱਗੇ ਵੀ ਕੀ ਹੁੰਦਾ ਵਾ।
ਹਾਂ,
ਇੱਕਦਮ ਹੀ ਚਲਾਤਾ ਨਾ, ਉਹ ਫੋਨ ਦੇ ਸਾਰੀ ਫੋਨ।
ਆਏ ਹੁੰਦਾ ਹੈ, ਇੱਕਦਮ ਚੱਲਦਾ ਹੈ।
ਤੇ ਦੋਸਤੋ, ਅਮਨ ਨੂੰ ਫਿਰ ਗਏ ਤੇ ਵਿਚਾਰੀ ਨੇ ਕੀ ਹੋ ਗਿਆ ਅਮਨ ਨੂੰ ਕੀ?
ਮੈਨੂੰ ਹੈਲੋ ਗਾਇਸ, ਮੈਨੂੰ ਕਹੀ
ਹੈਲੋ ਗਾਇਸ
ਹੈਲੋ ਗਾਇਸ। ਗਾਇਸ ਵੀਰੇ ਕਿਵੇਂ ਹੋ? ਗਾਇਸ ਵੀਰੇ ਰੋਟੀ ਖਾ ਲਈ? ਆਏ ਪੁੱਛ ਪੁੱਛ।
ਕਹਿੰਦੀ ਹਾਂ, ਤੇਰੇ ਪੁੱਛਿਆ ਉਹ ਖਾ ਰਹੀ ਆ।
ਕਹਿੰਦੀ ਆ। ਤਾਂ ਗਾਇਸ, ਇੱਧਰ ਵਲੌਗ ਚੱਲਦਾ ਪਿਆ, ਕੀ ਕਰਦੇ ਵੇ ਇਹ ਦਿਖਾਓ ਇੱਧਰ ਨੂੰ ਫੋਨ ਕਰਕੇ।
ਓਏ, ਚਾਚੇ ਨੇ ਤਾਂ ਗੱਲ ਦੱਸਣੀ ਸੀ ਗੱਡੀਆਂ ਬਾਰੇ।
ਹਾਂ, ਤਾਂ ਇਹ ਅੱਜ ਗੱਲ ਸੁਣਾਣੀ ਸੀਗੀ।
ਯਾਦ ਆ ਗਿਆ ਚਾਚਾ ਕਹਿੰਦਾ ਮੈਂ ਕੱਲ ਦੱਸੂਗਾ।
ਹਾਂ, ਤੁਸੀਂ ਕਿਹਾ ਸੀਗਾ।
ਗੱਡੀਆਂ ਬਾਰੇ ਪੁੱਛਦਾ ਸੀ।
ਮੈਂ ਤਾਂ ਇੰਨੀ ਸੁੱਤੀ ਆ ਕੇ ਇੰਨੀ ਸੁੱਤੀ, ਮੈਨੂੰ ਆਉਣ ਦੀ ਲੱਗੀ ਪੂਰੀ ਭੂਖ।
ਉੱਚੀ ਬੋਲਿਆ ਕਰੋ, ਉੱਚੀ। ਕਦੋਂ? ਹਾਂ, ਕੋਈ ਵੀ ਠੀਕ ਹੈ। ਨਹੀਂ, ਹੁਣ ਤੁਸੀਂ ਗੇੜਾ ਗੇੜਾ ਕਦੋਂ ਲਾਉਣ ਜਾਣਾ?
ਦੇਖੀ ਦੇਖੀ ਕਿੱਦਾਂ ਖਰਾਬ ਆ।
ਚਾਰ ਪੰਜ ਦਿਨ ਨੂੰ। ਕਿੱਥੋਂ ਦਾ ਗੇੜਾ ਆਊਗਾ ਫਿਰ? ਨਹੀਂ, ਫਿਰ ਕਿੱਥੋਂ ਦਾ ਆਊਗਾ ਗੇੜਾ?
ਕੋਈ ਨਾ।
ਉੜੀਸਾ ਦਾ। ਉੜੀਸਾ ਦਾ?
ਓਏ, ਮੈਨੂੰ ਵੀ ਆਉਂਦਾ, ਮੈਨੂੰ ਵਿਚਾਰੇ ਨੇ ਦੱਬ ਤਾ।
ਉੜੀਸਾ ਜਾਣਾ? ਮੈਂ ਜਾਊਂਗਾ, ਮੈਂ ਜਾਊਂਗਾ ਉੜੀਸਾ।
ਅੱਖਾਂ 'ਚ ਲਾਈਟ ਮਾਰੀ ਜਾਂਦਾ। ਹਾਏ।
ਮਾਤਾ ਸ਼ਿਵਗਾਮੀ ਦੇਵੀ, ਰਾਜ ਮਾਤਾ ਮਹਿੰਦਰ ਬਾਹੁਬਲੀ।
ਲੱਤਾਂ ਬੰਨਤੀਆਂ।
ਨਾ ਮੈਂ ਆਪਣੇ ਹੱਥ ਨਾਲ ਬੰਨ ਲਿਆ। ਕਹਿੰਦਾ ਉਹ ਮੇਰਾ ਦਿਮਾਗ ਨਹੀਂ ਕੰਮ, ਮੁੜ ਕੇ ਹੱਥ ਨਾਲ ਖੋਲ ਲੈਣਾ ਕਹਿੰਦਾ।
ਮੇਰੀ ਲੱਤ ਬਣ ਲਈ, ਉਹ ਉਤਰਦਾ ਪਿਆ ਸੀਗਾ। ਤੇਰੀ ਭੈਣ ਦੋਸਤ।
ਖੁਸ਼ ਹੁੰਦੀ ਨੇ।
ਗੋਲੀਆਂ ਚੱਲ ਪਈ।
ਕੀ ਕਰਦੀ ਆ?
ਕਿਹਦੇ ਕਿਹਦੇ ਗੋਲੀ ਮਾਰਨੀ ਹੈ?
ਇਹਨੂੰ ਇਹ ਪਲੀਜ਼ ਇਹਨੂੰ ਐਵੇਂ ਕਰਦੇ ਆਪੇ ਹਜੇ ਡਿੱਗ ਪਏਗੀ।
ਮੈਨੂੰ
ਗੋਲੀ ਮਾਰਤੀ ਮੈਂ ਉਹਦੇ।
ਫੌਜੀ ਕਿੱਦਾਂ ਕਰਦੇ ਆ?
ਡੇਗੀ ਡੇਗੀ ਡੇਗੀ।
ਓਏ ਓਏ ਓਏ,
ਆਓ ਇਹ ਆ ਚੱਕ ਚੱਕ ਇਹ ਇਹ ਅੱਗ
ਖਾਣੇ ਨਹੀਂ।
ਲੋਟ ਨਹੀਂ ਹੋਵੇ, ਕਿਵੇਂ ਕਰਦੀਆਂ?
ਐਡੀਆਂ ਲੋਟਣੀਆਂ ਲੈ ਕੇ ਡਿੱਗੀ।
ਮੈਂ ਫੌਜੀ ਕਿੱਦਾਂ ਕਰਦੇ ਆ?
ਡਿੱਗਾ ਬੜੀ ਸੋਹਣੀ ਆ।
ਫੌਜੀ ਵੀ ਕਰਦੇ ਆ।
ਮੈਨੂੰ ਸਲੂਟ ਮਾਰ ਦੇ, ਸਲੂਟ ਮਾਰ ਦੇ।
ਮਾਰੀ ਜ਼ਰੂਰ, ਮਾਰੀ ਜ਼ਰੂਰ, ਮਾਰੀ। ਕਿੱਦਾਂ ਮਾਰਦੇ ਆ? ਕਿੱਧਰ ਕੀ ਬੋਲ।
ਫੌਜੀ ਕਿਵੇਂ ਕਰਦੇ ਆ?
ਥੱਲੇ ਕਰ ਵੀ ਆਪਦਾ ਮੂੰਹ ਹਾਥੀ।
ਜੈ ਹਿੰਦ ਕਰ ਬਲੇ, ਜੈ ਹਿੰਦ।
ਇਹਦਾ ਕਰ ਜੈ ਹਿੰਦ।
ਹਾਂ, ਗੋਲੀ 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 ਲਾ ਦੇ, ਗੋਲੀ ਗੋਲੀ ਲਾ ਦੇ।
ਆਏ
ਓਏ, ਕਿੱਧਰ ਦੇਖਦੀ ਪਿਓ? ਉਹਦਾ ਕੀ ਹੋਣਾ?
ਉਧਰ ਬਣਦਾ ਪਿਆ ਵਾ।
ਮੈਨੂੰ ਤੂੰ ਏਦਾਂ ਕਰ ਲੇਗਾ?
ਪੰਗੇ ਦਾ ਕਰਦੀ ਆ।
ਓਏ, ਤੂੰ ਏਦਾਂ ਕਰ ਲੇਗਾ? ਕਰ ਲੇਗਾ? ਲੈ ਕਰਕੇ ਦਿਖਾ।
ਕਰ ਲੂੰਗਾ ਕਹਿੰਦੀ ਹਾਂ, ਕਰ ਲੂੰਗਾ।
ਆ ਦੋਨੇ ਫੱਟੜ ਕਰ, ਦੋਨੇ ਫੱਟੜ ਕਰਦੇ ਨੇ। ਹਾਏ ਹਾਏ, ਕਿੰਨੀ ਖੁਸ਼ ਹੁੰਦੀ ਆ ਦੇਖੀ। ਉਹਦੇ ਮਾਰਨੇ ਮੇਰੇ ਵੇਖ ਤੇ ਆ ਕੇ ਡੱਗਾ ਖਾਲੀ ਜਗ੍ਹਾ ਤੇ। ਨਾ ਸੱਟ ਵੱਜ ਜੂ ਮਨਿੰਦਰ।
ਵੀਰੇ ਦੇ ਮਾਰੀ ਦਾ
ਓਏ
ਪਹਿਲਾਂ ਬੜਾ ਘੈਂਟ ਮਾਰਿਆ ਸੀਗਾ।
ਨਾ,
ਹਾਂ, ਚੱਕ ਕੇ ਮਾਰਿਆ।
ਪਹਿਲੀ ਵਾਰੀ ਚ ਵਧੀਆ ਮਾਰਿਆ ਆਇਆ, ਕੈਚ ਹੋਇਆ ਕੈਮਰੇ 'ਚ।
ਓਏ, ਉਹਦੇ ਨਾਲ ਮੋਢੇ ਤੇ ਮਾਰਿਆ ਮੈਨੂੰ ਆ ਦਿੱਤਾ।
ਕੀ ਉਂਗਲ ਉਹਦੀ, ਉਹਦੇ ਉਂਗਲ ਦੇਖ ਕੇ ਕੀਤੀ ਉਹਨੇ।
ਉਂਗਲ ਕਰ, ਉਂਗਲ।
ਹੁਣ ਜਿੰਨਾ ਹੱਸਦੀ ਉਹਨਾਂ ਰਹੂਗੀ।
ਮਨੂ, ਮਨੂ, ਮਾਮੀ ਕਿੱਥੇ ਈ? ਦੇਖੀ ਦੇਖੀ।
ਓਏ
ਓਏ, ਪਾਲਟੀ ਪਾਲਟੀ ਬੜੀ ਸੋਹਣੀ ਕਰਦੀ।
ਇੱਧਰ ਰਹਿ ਕੇ।
ਇਹਨੂੰ ਮੈਂ ਕਿਹਾ ਮਾਮੀ ਕਿੱਥੇ?
ਚਲੋ ਦੋਸਤੋ, ਤੁਹਾਨੂੰ ਆਪਾਂ ਰੁੱਕ ਕੇ ਮਿਲਦੇ ਆਂ। ਹੁਣ ਆਪਾਂ ਚੱਲੇ ਆ ਉਧਰ। ਆ ਸਾਡਾ ਬਾਈ ਬੈਠਾ ਆ, ਸਾਡਾ ਭਈਆ ਲੱਗਾ ਹੋਇਆ ਚੌਲ ਖਾਣ। ਚੌਲ ਖਾਣ ਵਾਲੇ ਸਾਡੇ ਯਾਰ ਬੱਲੀਏ ਰਹਿੰਦੇ ਹੋਏ ਯੂਪੀ ਤੋਂ ਪੰਜਾਬ ਬੱਲੀਏ। ਬਾਈ ਮੈਨੂੰ ਮੈਂ ਚੱਲਾ ਘਰੇ। ਓਕੇ ਤਾਇਆ ਜੀ, ਮਿਲਦੇ ਆਂ, ਠੀਕ ਆ, ਸਵੇਰੇ ਸਵੇਰੇ। ਰੋਟੀ ਮੈਂ ਖਾ ਲਈ। ਚਲੋ, ਗੁੱਡ ਨਾਈਟ। ਚੰਗਾ ਤਾਈ, ਬਾਏ। ਓਕੇ, ਉਹ ਫਿਰ ਉਧਰ ਘਰ ਸੁਣਨਾ। ਦੋਸਤੋ, ਮਿਲਦੇ ਰੀਤੇ, ਆ ਜਾ। ਛੱਡ ਦੇ, ਉਹ ਛੱਡ ਦੇ, ਕੋਈ ਨਹੀਂ, ਸਵੇਰੇ ਗੱਲ ਕਰਾਂਗੇ। ਮੈਨੂੰ ਨੀਂਦ ਆਈ ਆ।
ਚਲਾ ਚੱਲੀ ਰੀਤੇ ਨੂੰ ਕਿਹਾ ਜਾ।
ਮੈਨੂੰ ਚੱਲੀਏ ਘਰੇ ਉੱਧਰ ਚਾਚੀ ਘਰੇ ਚੱਲੀਏ?
ਪੈਰ ਦੁਖੀ ਜਾਂਦਾ ਯਾਰ ਬਹੁਤ ਜ਼ਿਆਦਾ।
ਚਾਚੀ ਘਰੇ ਕਿੱਧਰ? ਇੱਧਰ ਸੋਣਾ ਕਿ ਚਾਚੀ ਘਰੇ?
ਇੱਧਰ ਜਾਣਾ ਚਾਚੀ ਕੋਲੇ।
ਹੂੰ,
ਜਾਣਾ ਕਾਲਾ ਜਾਣਾ
ਕਿਹਦੇ ਘਰੇ?
ਚਾਚੀ ਕੋਲੇ।
ਚਾਚੀ ਕੋਲ।
ਆਈ ਤਾਂ ਹੈ ਨਹੀਂ ਅੱਜ, ਆਈ ਨਹੀਂ ਸਕਦੇ ਨਾ।
ਆਹ ਦੇਖ ਲਓ ਦੋਸਤੋ, ਕੋਈ ਜੂਠਾ ਪਾਣੀ ਮੇਰੇ ਘਰੋਂ ਬੋਤਲ 'ਚ ਪਾਣੀ ਨਹੀਂ ਪੀਣਾ, ਜੂਠਾ ਪਾਣੀ ਪਿਲਾਉਂਦੇ ਆ। ਦੋਸਤੋ, ਓਕੇ, ਮਿਲਦੇ ਆ।
ਲੈ ਤੇ
ਤੇ ਦੋਸਤੋ, ਮੇਰਾ ਪਰਨਾ ਪੁਰਨਾ ਹਿੱਲ ਚੁੱਕਿਆ ਸਾਰਾ ਕੁਝ। ਹੁਣ ਘਰ ਜਾ ਕੇ ਆਪਾਂ ਸੋਣਾ ਵਾ, ਠੀਕ ਆ।